ਪੰਜਾਬ ਚ ਅੱਜਕੱਲ ਸਭ ਤੋਂ ਜ਼ਿਆਦਾ ਠੰਡ ਪਿਛਲੇ ਕਈ ਸਾਲਾਂ ਚ ਠੰਡ ਨਹੀਂ ਪਈ ਉਹ ਪੈ ਰਹੀ ਹੈ ਤੇ ਅੱਜ ਤੁਸੀਂ ਠੰਡੇ ਪਾਣੇ ਨਾਲ ਨਹਾਤੇ ਪਹਿਲੀ ਗੱਲ ਤਾਂ ਦੱਸੋ ਕਿ ਠੰਡੇ ਪਾਣੇ ਨਾਲ ਨਹਾਉਣ ਦੀ ਕੀ ਜ਼ਰੂਰਤ ਹੈਗੀ ਸੀ ਕਿਉਂ ਨਹਾਤੇ ਕਰੇ ਹੀ ਗਰਮ ਨਹੀਂ ਹੋਇਆ ਕੀ ਹੋਇਆ ਮਜ਼ਾਕ ਮਜ਼ਾਕ ਚ ਨਾ ਮਜ਼ਾਕ ਮਜ਼ਾਕ ਦੇਖੋ ਬੇਟਾ ਆਹ ਮਜ਼ਾਕ ਬਹੁਤ ਭਾਰੀ ਪੈਂਦਾ ਹੈ ਠੰਡ ਦਾ ਇੰਨਾ ਜ਼ਿਆਦਾ ਹੋ ਗਿਆ ਕਿ ਸਭ ਤੋਂ ਪਹਿਲਾਂ ਜਦੋਂ ਠੰਡ ਲੱਗਦੀ ਹੈ ਬਾਡੀ ਦਾ ਬੀਪੀ ਫਾਲ ਹੋ ਗਿਆ ਠੀਕ ਹੈ ਉਸ ਦਾ ਦੌਰਾ ਪੈ ਜਾਂਦਾ ਹੈ ਠੀਕ ਹੈ ਘੱਟੋ ਘੱਟ ਆਪਾਂ ਨੂੰ ਠੰਡ 'ਚ ਇੰਨੀ ਕੋਸ਼ਿਸ਼ ਕਰਨੀ ਚਾਹੀਦੀ ਜਾਂ ਦਾ ਗਰਮ ਪਾਣੀ ਨਾ ਲਾਓ ਤਾਂ ਨਾ ਵੀ ਲੈ ਠੰਡੇ ਨਾਲ ਤਾਂ ਨਾਲ ਦੇ ਨਾਲ ਕੱਪੜੇ ਪਾਓ ਅੰਦਰ ਹੀ ਨਾ ਹੋਣਾ ਚਾਹੀਦਾ ਨਹੀਂ ਤਾਂ ਨਾਓ ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੇ ਨਾਲ ਨਾ ਕੇ ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਰੱਖ ਕੇ ਰਾਤ ਜਿਹੜਾ ਰੱਖਿਆ ਸੀਗਾ ਨਾ ਕੇ ਵੀ ਐਂ ਛਾਲਾ ਮਾਰਾਂਗੇ ਪਰ ਇਸ ਕੀ ਹੋਇਆ ਜਦੋਂ ਠੰਡੇ ਪਾਣੇ ਨਾਲ ਨਹਾਇਆ ਬੰਦੇ ਦਾ ਬਾਡੀ ਮਾਸ ਘੱਟ ਸੀ ਬੰਦਾ ਪਤਲਾ ਸੀ ਬਹੁਤ ਜ਼ਿਆਦਾ ਤੋ ਬੋਡੀ ਇੱਕਦਮ ਵੈਜੋ ਕੰਸਟ੍ਰਕਸ਼ਨ ਚਲੀ ਜਾਂਦੀ ਹੈ ਉਹਨੇ ਆਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਪੰਦਾ ਹੁੰਦਾ ਬੋਡੀ ਦਾ ਆਟੋ ਰੈਗੂਲੇਸ਼ਨ ਹੈ ਉਸ ਨਾਲ ਕੀ ਹੋਇਆ ਜਦੋਂ ਬੋਡੀ ਨੂੰ ਠੰਡ ਲੱਗੀ ਵੈਜੋ ਕਸਟ੍ਰਕਸ਼ਨ ਹੋਈ ਉਹਦੀ ਰੈਸਪੀਰੇਟਰੀ ਐਫਰਟ ਘਟ ਗਿਆ ਉਸ ਦਾ ਬੇਹੋਸ਼ ਹੋ ਗਿਆ ਤੇ ਇਸ ਕਰਕੇ ਜਿੰਨੇ ਵੀ ਆਪਣੇ ਲੋਕ ਹੈ ਖਾਸ ਕਰਕੇ ਬਜ਼ੁਰਗ ਜਿਨ੍ਹਾਂ ਦਾ ਬੋਡੀ ਮਾਸ ਇੰਡੈਕਸ ਘੱਟ ਹੈ ਉਹ ਘਟੋ-ਘਟ ਬਾਹਰ ਨਾ ਨਿਕਲਣ আর ਬਾਹਰ ਨਿਕਲਣਾ ਵੀ ਪੈ ਜੇ ਤਾਂ ਪੂਰੇ ਕੱਪੜੇ ਪਾ ਕੇ ਜਾਣ ਅਗਰ ਪੂਰੇ ਕੱਪੜੇ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਦੌਰਾ ਵੀ ਪੈ ਸਕਦਾ ਹੈ ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ ਹੈ ਪਾਸਾ ਖੜ ਸਕਦਾ ਹੈ ਇਸ ਕੀ ਹੁੰਦਾ ਬੰਦਾ ਠੰਡ ਚ ਪਾਣੀ ਨਹੀਂ ਪੀਂਦਾ ਪਾਣੀ ਇੱਕ ਮੇਨ ਕੰਪੋਨੈਂਟ ਹੈ ਬੋਡੀ ਦਾ ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਵਧਾਉਂਦਾ ਉਸ ਨਾਲ ਕੀ ਹੁੰਦਾ ਇੱਕ ਹਾਰਟ ਅਟੈਕ ਨਹੀਂ ਹੁੰਦਾ ਲੋਕ ਕੀ ਕਹਿੰਦੇ ਠੰਡ ਚ ਪਾਣੀ ਨਹੀਂ ਪੀਂਦੇ ਪਾਣੀ ਨਹੀਂ ਪੀਂਦੇ ਕਿ ਬਾਰ ਬਾਰ ਪਿਸ਼ਾਬ ਜਾਣਾ ਪੈਂਦਾ ਇਸ ਕਰਕੇ ਜਿਆਦਾ ਨਹੀਂ ਪੀਂਦੇ ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ ਖੂਨ ਗਾੜਾ ਉਹਨ ਕੋਈ ਪਾਸਾ ਖੜ ਸਕਦਾ ਹੈ ਜਿੰਨੇ ਵੀ ਅਬਨਾਰਮਲਟੀਜ਼ ਦੌਰਾ ਪੈ ਸਕਦਾ ਹੈ ब्लड ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ ਬ੍ਰੇਨ ਨੂੰ ਆਕਸੀਜਨ ਜਾਣੀ ਜ਼ਰੂਰੀ ਹੈ ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ ਇਸ ਕਰਕੇ ਸਭ ਲੋਕਾਂ ਨੂੰ ਆਹ ਹਦਾਇਤ ਦਿੱਤੇ ਜਾਂਦੇ ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ ਘੱਟੋ ਘੱਟ ਸਵੇਰੇ ਸਵੇਰੇ 10 ਵਜੇ ਤੱਕ ਸਾਰੇ ਅੰਦਰ ਰਹਿਣ ਜਿਨ੍ਹਾਂ ਨੂੰ ਡਿਊਟੀ ਜਾਣੀ ਹੈ ਆਪਦੀ ਡਿਊਟੀ ਤੇ ਪਹੁੰਚਣ ਸਕੂਲ ਦੇ ਬੱਚੇ ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਹੈ ਨਮੂਨਿਏ ਦੇ ਚਾਂਸਸ ਰੈਸਪੀਰੇਟਰੀ ਇਲਨੈਸ ਦੇ ਚਾਂਸਸ ਠੀਕ ਹੈ ਬੁਖਾਰ ਸਾਰੀ ਜਿਹੜੀ 올ਡ ਏਜ ਹਾਰਟ ਅਟੈਕ ਪਾਸਾ ਖੜਨਾ ਆ ਸਾਰੇ ਇਸ ਦੀ ਲੰਗ ਡਿਜ਼ੀਜ਼ ਸਾਰੇ ਇਸ ਦੀ ਕਨਸੀਕਵੈਂਸਸ ਅਗੇ ਸਰ ਕਿਤਨਾ ਕਿਤ ਜਿਹੜਾ ਠੰਡਾ ਪਾਣੀ ਪਾਇਆ ਇਸ ਦੇ ਕਰਕੇ ਤਾਂ ਫਲੱਟਸਰ ਕੁਝ ਰੁਕ ਗਿਆ ਹਾਂਜੀ ਜਦੋਂ ਠੰਡਾ ਪਾਣੀ ਪਾਇਆ ਤਾਂ ਬਾਡੀ ਕੀ ਕਰਦੀ ਹੈ ਠੰਡ ਤੋਂ ਬਚਾ ਵੈਸੋ ਕਨਸਟ੍ਰਕਸ਼ਨ ਹੋ ਜਾਂਦੀ ਹੈ ਠੀਕ ਹੈ ਉਹ ਜਦੋਂ ਵੈਸੋ ਕਨਸਟ੍ਰਕਸ਼ਨ ਹੋਈ ਤੇ ਰਿਫਲੈਕਸਲੀ ਬਾਡੀ ਦੇ ਹਾਰਮੋਨਸ ਰਿਲੀਜ਼ ਹੁੰਦੇ ਉਸ ਨਾਲ ਇੱਕ ਵਾਰੀ ਇਹ ਜਿਵੇਂ ਦੌਰਾ ਪੈਂਦਾ ਐ ਇਕੱਠਾ ਹੋ ਗਿਆ ਬਾਡੀ ਮਸਲ ਕੰਟਰੈਕਟ ਕਰਕੇ ਉਹਨਾਂ ਦੌਰਾ ਪੈ ਗਿਆ ਉਸਨੂੰ ਇੱਕ ਵਾਰੀ ਬੇਹੋਸ਼ ਹੋ ਗਿਆ ਵੇਜ਼ੋ ਵਹੀਕਲ ਕਹਿੰਦੇ ਡੂ ਟੂ ਕੋਲਡ ਸਰ ਉਹ ਨੌਜਵਾਨ ਸਹੀ ਠੀਕ ਹੈ ਬੀਟ ਇਸਮ ਬਿਲਕੁਲ ਠੀਕ ਹੈ ਪੂਰੀ ਹੀਟ ਹੈ ਠੀਕ ਹੈ ਇਹਨੂੰ 2 ਘੰਟਾ 2 ਘੰਟਾ ਕਟੋਟ ਲੱਗਣਗੇ ਕਿਉਂਕਿ ਕੋਈ ਜਿਹੜੀ ਆਕਸੀਜਨ ਸਪਲਾਈ ਘਟੀ ਹੈ ਉਹਨੂੰ ਅਸੀਂ ਆਕਸੀਜਨ ਲਾਵਾਂਗੇ ਸਿਸਟਮਾਂ ਦੀ ਆਕਸੀਜਨ ਵੀ ਲਾਓ ਠੀਕ ਹੈ 2-3 ਘੰਟੇ ਇਹਨਾਂ ਨੂੰ ਰੱਖਾਂਗੇ ਜਦੋਂ ਟੈਂਪਰੇਚਰ ਨਾਰਮਲ ਹੋ ਗਿਆ ਚਾਚੂ ਫੂਡ ਦੇਤਾ ਉਲਟੀ ਨਹੀਂ ਕਿਉਂਕਿ वॉमटिंग ਵੀ ਇਸ ਨਾਲ ਟਿੱਕਰ ਹੋ ਜਾਂਦੀ ਹੈ ਸਪਾਸਮ ਚੱਲ ਜਾਂਦੀ ਮਸ